ਲਓ ਜੀ, ਲਾਸਟ ਜਿਹੜਾ ਵਲੌਗ ਸੀਗਾ ਅਸੀਂ ਇੱਥੇ ਕੀਤਾ ਸੀ ਐਂਡ, ਤੇ ਹੁਣ ਜਿਹੜਾ ਨੈਕਸਟ ਚੀਜ਼ ਹੈਗੀ, ਅਸੀਂ ਇੱਥੇ ਸੋਚਿਆ ਕਿ ਥੋੜਾ ਵਾਕ ਕੀਤਾ ਜਾਵੇ ਸਿਟੀ ਦਾ, ਥੋੜੀ ਐਕਸਪਲੋਰ ਕੀਤੀ ਜਾਵੇ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਸਿਟੀ ਦੇ ਵਿੱਚ ਮਿਲਦੀਆਂ ਸਾਨੂੰ।
ਹਾਂਜੀ, ਸਿਟੀ ਦੇਖਦੇ ਹਾਂ ਅੱਜ।
ਸਿਟੀ ਦੀ ਨਾ ਜਿਹੜੀ ਇੱਥੇ ਵਾਈਬਸ ਨੇਗੀਆਂ melbourne city ਦੀਆਂ, ਬਹੁਤ ਜ਼ਿਆਦਾ ਅੱਛੀਆਂ ਨੇਗੀਆਂ।
ਬਹੁਤ ਸੋਹਣੀ ਹੈ।
ਹਾਂ, ਬਹੁਤ ਜ਼ਿਆਦਾ ਮਜ਼ਾ ਆਇਆ ਸਾਨੂੰ ਤੇ ਬਹੁਤ ਜ਼ਿਆਦਾ ਹੌਟ ਆ।
ਅੱਜ ਦਿਨ ਬਹੁਤ ਜ਼ਿਆਦਾ ਹੌਟ ਹੈ ਨਾ।
ਫਤਿਹ, ਉਹ ਦੇਖੋ ਡੌਗੀ, ਆਜੋ, ਛੋਟਾ ਜਿਹਾ ਪੱਪੀ ਦਿਖਾਈਏ ਤੈਨੂੰ, ਤੇ ਬੜਾ ਅੱਛਾ ਲੱਗਦਾ। ਸਤਿ ਸ਼੍ਰੀ ਅਕਾਲ ਜੀ।
ਮੇਰੀ ਵੀ ਫਰੈਂਡ
ਸਤਿ ਸ਼੍ਰੀ ਅਕਾਲ। ਦੇਖੋ ਕਿੰਨਾ ਕਿਊਟ ਆ, ਦੇਖੋ।
ਕੀ ਨੇਮ ਇਹਦਾ?
ਆਜੋ, ਆ ਦੇਖੋ ਡੇਜ਼ੀ, ਡੇਜ਼ੀ ਨੂੰ ਇਦਾਂ ਕਰ ਦੋ, ਪਿਆਰ ਕਰ ਦੋ।
ਡੀਜ਼ੀ।
ਡੇਜ਼ੀ, ਹੈਲੋ,
ਕਿਊਟ।
ਕਿੰਨਾ ਕਿਊਟ ਆ ਦੇਖੋ।
ਬੂ ਵੀ ਲੱਗੀ ਹੈ ਦੇਖੋ।
ਹੂੰ
ਹੇਅਰ ਕਲਿੱਪ ਲਾਇਆ ਨਾ ਨੇ,
ਹੂੰ ਤੁਸੀਂ ਕਰ ਦੋ, ਪਿਆਰ ਕਰ ਦੋ।
ਡਰੈਸ ਵੀ ਪਾਈ ਉਹਨੇ। ਆਏ ਇਹ ਪਤੀ ਨੇ ਖਾ ਗਈ।
ਯੇ ਦੇਖੋ ਗਾਇਜ਼, ਆ ਸਿਟੀ ਹੈ ਇੱਥੇ। ਹੁਣ ਅਸੀਂ ਹੁਣੇ ਹੁਣੇ ਇੱਥੇ ਨਾਲ ਨਾਲ ਘੁੰਮ ਰਹੇ ਸੀਗੇ। ਬਹੁਤ ਸੋਹਣਾ ਜਿਹਾ ਇੱਥੇ ਬ੍ਰਿਜ ਬਣਿਆ ਹੋਇਆ, ਹੁਣ ਦੇਖਦੇ ਹਾਂ ਉਹਦੇ ਨਾਲ ਨਾਲ ਜਾਂਦੇ ਹਾਂ। ਬਹੁਤ ਸਾਰੀਆਂ ਚੀਜ਼ਾਂ ਇੱਥੇ ਹੋਰ ਵੀ ਨੇ ਐਕਸਪਲੋਰ ਕਰਨ ਵਾਲੀਆਂ। ਤੇ ਹੁਣ ਅਸੀਂ ਗੱਡੀਆਂ ਇੱਥੇ ਹੀ ਖੜੇ ਰਹਿਣ ਦਿੱਤੀਆਂ, ਵਾਕ ਕਰਕੇ ਪਹਿਲਾਂ ਦੂਸਰੀ ਸਾਈਡ ਜਾਂਦੇ ਹਾਂ, ਉਸ ਤੋਂ ਬਾਅਦ ਫਿਰ ਅਸੀਂ ਵੇਖਦੇ ਹਾਂ ਅੱਗੇ ਹੋਰ ਕਿਹੜੀਆਂ ਐਕਟੀਵਿਟੀ। ਇੱਕ ਬੀਚ ਆ ਲਾਗੇ ਬਹੁਤ ਸੋਹਣਾ, ਉੱਥੇ ਵੀ ਜਾ ਸਕਦੇ ਹਾਂ, ਪਰ ਉਸ ਤੋਂ ਪਹਿਲਾਂ ਅਸੀਂ ਸੋਚਿਆ ਕਿ ਸਟਰੀਟਸ ਦੇ ਵਿੱਚ ਐਕਸਪਲੋਰ ਕੀਤਾ ਜਾਵੇ ਤੇ ਸਟਰੀਟਸ ਨੂੰ ਅਸੀਂ ਦੇਖਣਾ ਹੈਗਾ ਘੁੰਮ ਫਿਰ ਕੇ। ਆ ਇੱਕ ਬੜਾ ਕਿਊਟ ਜਿਹਾ ਪੱਪੀ ਮਿਲ ਗਿਆ ਸਾਨੂੰ, ਪੰਜਾਬੀ ਫੈਮਿਲੀ ਨੇ ਉਹਨਾਂ ਕੋਲ ਆ, ਤੇ ਦੇਖੋ ਕਿੰਨਾ ਪਿਆਰਾ ਹੈਗਾ। ਡੇਜ਼ੀ ਬਾਹਰ ਆ ਗਈ। ਓਏ ਉਹ ਦੇਖੋ ਫਤਿਹ, ਮਿਲ ਲਓ ਤੁਸੀਂ, ਹੈਲੋ ਕਰ ਦੋ। ਚਲੋ ਡੇਜ਼ੀ ਨੂੰ ਮਿਲ ਲਓ, ਆਜੋ ਕੋਲ ਆਜੋ, ਚੱਕ ਲਓ ਡੇਜ਼ੀ ਨੂੰ, ਪਿਆਰ ਕਰ ਲਓ। ਹਾਂਜੀ, ਕਰ ਲਓ, ਕਰ ਲਓ, ਕਰ ਲਓ। ਗੁੱਡ ਬॉय। ਆ ਗਈ, ਦੇਖੋ ਤੈਨੂੰ ਪਿਆਰ ਕਰਦੀ ਹੈ, ਪਿਆਰ ਕਰਦੀ ਹੈ ਤੈਨੂੰ। ਮਿਲ ਲਓ ਉਹਨੂੰ, ਪਿਆਰ ਕਰ ਦੋ, ਪਿਆਰ ਕਰ ਦੋ। ਹਾਂਜੀ, ਗੁੱਡ। ਉਹ ਫੇਰ ਆ ਗਈ ਤੇਰੇ ਕੋਲ। ਹਾਂਜੀ, ਚੱਕ ਲਓ ਉਹਨੂੰ, ਪਿਆਰ ਕਰ ਦੋ। ਓਏ ਨੋ ਨੋ ਨੋ।
ਮੇਰੀ ਫਰੈਂਡ ਨੇ ਵੀ ਲੈ ਲਿਆ, ਸਾਰਾ ਦਿਨ ਜੋਬ ਤੇ ਹੁੰਦੇ, ਹੁਣ ਪਤਾ ਨਹੀਂ ਕਿਵੇਂ ਮੈਨੇਜ ਕਰੂਗੀ।
ਕਿੰਨੀ ਕਿਊਟ ਆ, ਕਿੰਨੀ ਕਿਊਟ ਹੈ ਪੁੱਤ। ਹਾਂ, ਲਓ ਜੀ, ਹੁਣ ਆਪਾਂ ਚੱਲ ਪਏ ਸੀਗੇ ਸਿਟੀ ਦੀ ਵਾਕ ਤੇ, ਤੇ ਨਾਲ ਨਾਲ ਸਾਡੇ ਜਾ ਰਹੀ ਆ ਸਾਡੀ ਕਿਊਟੀ ਪਾਈ ਨਾ, ਤੇ ਸਾਰੇ ਜਾਣੇ ਸਿਟੀ ਵਾਕ ਤੇ ਨਿਕਲੇ ਸੀਗੇ। ਦੇਖਦੇ ਹਾਂ ਅੱਗੇ ਕੀ ਕੀ ਚੀਜ਼ਾਂ ਨੇ। ਅਸੀਂ ਸੋਚਿਆ ਥੋੜਾ ਸਿਟੀ ਦੇ ਵਿੱਚ ਵਾਕ ਕਰਕੇ ਵੀ ਐਕਸਪਲੋਰ ਕਰੀਏ, ਤਾਂ ਕਿ ਸਾਨੂੰ ਥੋੜਾ ਇੱਥੋਂ ਦੀਆਂ ਜਿਹੜੀਆਂ ਵਾਈਬਸ ਨੇਗੀਆਂ ਉਹ ਵੀ ਐਕਸਪੀਰੀਅੰਸ ਕਰਨ ਦਾ ਟਾਈਮ ਮਿਲੇ। ਤਾਂ ਹੁਣ ਅਸੀਂ ਜਾ ਰਹੇ ਹਾਂ ਸਿਟੀ ਵਾਕ ਤੇ, ਤੇ ਉਸ ਤੋਂ ਬਾਅਦ ਜਾਵਾਂਗੇ ਲੰਚ ਕਰਨ ਲਈ।
ਆ ਹੈਗੀ ਹੈ ਜੀ ਸਿਟੀ, melbourne city, ਤੇ ਕਾਫੀ ਗ੍ਰੀਨ ਆ ਅੰਦਰੋਂ ਨਾ ਬਣੀ ਹੋਈ, ਬਹੁਤ ਸਾਰੇ ਫਲਾਵਰਸ। ਹਾਂਜੀ, ਉਹ ਬਿਲਡਿੰਗ ਦੇਖੋ ਕਿੰਨੀ ਪਿਆਰੀ ਬਿਲਡਿੰਗ ਆ। ਤੇ ਹੁਣ ਅਸੀਂ ਆ ਬ੍ਰਿਜ ਪਾਰ ਕਰਨਾ ਇੱਥੋਂ, ਬ੍ਰਿਜ ਨੂੰ ਪਾਸ ਕਰਕੇ
ਮੈਨੂੰ ਗਾਲਾਂ ਨਾ ਕੱਢਿਓ ਜੇ ਉੱਥੇ ਰੈਸਟੋਰੈਂਟ।
ਇਹਦੇ ਵਿੱਚ ਹੀ ਅਸੀਂ ਉਦੋਂ ਘੁੰਮ ਰਹੇ ਸੀਗੇ ਜਦੋਂ ਅਸੀਂ ਕਰੂਜ਼ ਦੇ ਮਜ਼ੇ ਲਏ ਸੀਗੇ। ਉਹ ਉਦਾਂ ਦਾ ਸੀਗਾ ਜਿੱਥੇ ਅਸੀਂ ਗਏ ਸੀ, ਜਿਹੜਾ ਆ ਜਾ ਰਿਹਾ ਆਹ ਵਾਲੀ ਚੀਜ਼ ਸੀਗੀ ਜਿੱਥੇ ਅਸੀਂ ਆ। ਨੀਚੇ ਵੀ ਰੈਸਟੋਰੈਂਟ ਬਣੇ ਹੋਏ ਨੇ ਬਿਲਕੁਲ। ਤੇ ਇੱਧਰ ਆ ਸਾਡੇ ਜਾ ਰਹੇ ਆ ਮੰਮਾ, ਫਤਿਹ, ਜੋਤ, ਤੇ ਪੂਰੀਆਂ ਵਾਈਬਸ ਲੈ ਰਹੇ ਨੇ।
ਇਹਦੇ ਵਿੱਚ ਹੀ ਘੁਮਾਇਆ ਸੀ।
ਇੱਧਰ ਵੀ ਦੇਖੋ ਪਾਣੀ ਆ ਵਿੱਚ ਦੀ, ਤੇ ਬੜਾ ਵਧੀਆ। ਜਿੱਦਾਂ ਤੁਸੀਂ ਲੰਡਨ ਜਾਂਦੇ ਹੋ ਜੋਤ, ਹਨਾ, ਲੰਡਨ ਵੀ ਸੇਮ ਚੀਜ਼ ਹੈ ਨਾ। ਤੇ
ਆਜੋ ਫਤਿਹ, ਆਜੋ।
no no no, yes, bye bye. ਆ ਜਾਓ ਫਤਿਹ, ਆ ਜਾਓ ਪੁੱਤੂ।
ਤੇ ਦੇਖੋ ਜ਼ੋਈ ਅੱਗੇ ਗਈ।
ਉਹ ਦੇਖੋ ਅੱਗੇ ਨਿਕਲ ਗਿਆ ਵੀਰਾ। ਚਲੋ ਬਾਕੀ ਜੋ ਫਸਟ ਐਕਸਪੀਰੀਅੰਸ ਸਾਡਾ ਰਿਹਾ ਇੱਥੇ ਹਾਲੇ ਤੱਕ ਬਹੁਤ ਸਾਨੂੰ ਅੱਛਾ ਲੱਗਿਆ, ਬਹੁਤ ਮਜ਼ਾ ਆਇਆ। ਤੇ ਪਰ ਥੋੜੀ ਜਿਹੀ ਇੱਕ ਹੈਗੀ ਆ ਅੱਜ ਨਾ ਧੁੱਪ ਜ਼ਿਆਦਾ, ਧੁੱਪ ਬਹੁਤ ਜ਼ਿਆਦਾ ਹੌਟ ਆ।
ਬਹੁਤ ਜ਼ਿਆਦਾ ਹੌਟ ਹੈ, ਅੱਖਾਂ ਵੀ ਨਹੀਂ ਖੁੱਲਦੀਆਂ ਨਾ।
ਹਾਂਜੀ, ਜ਼ਿਆਦਾ ਹੀ ਆ।
ਹਾਂਜੀ,
ਤੇ ਪਰ ਇੱਥੋਂ ਦੀਆਂ ਜਿਹੜੀਆਂ ਸਿਟੀ ਦੀਆਂ ਨਾ ਵਾਈਬਸ ਨੇ ਉਹ ਬਹੁਤ ਜ਼ਿਆਦਾ ਪੋਜ਼ਿਟਿਵ ਨੇ, ਬਹੁਤ ਸੋਹਣੀਆਂ ਨੇ। ਆਕਲੈਂਡ ਜਿੱਦਾਂ ਥੋੜੀ ਡੈੱਡ ਸਿਟੀ ਕਹਿ ਸਕਦੇ ਆ ਇਸ ਟਾਈਮ ਆਪਾਂ ਇਹਦੇ ਕੰਪੇਅਰ। ਉੱਦਾਂ ਜਿੱਥੇ ਅਸੀਂ ਰਹਿੰਦੇ ਆ ਉਹ ਵੀ ਬਹੁਤ ਸੋਹਣਾ ਸ਼ਹਿਰ ਦੇਸ਼ ਆ, ਪਰ ਇੱਥੇ ਸਾਨੂੰ
ਉੱਥੇ ਗ੍ਰੀਨਰੀ, ਨੇਚਰ ਬਹੁਤ ਜ਼ਿਆਦਾ ਹੈ ਨਾ।
ਹਾਂ ਗ੍ਰੀਨ ਆ, ਨੇਚਰ ਆ, ਇੱਥੇ ਥੋੜਾ ਜਿੱਦਾਂ ਆਪਣੀ ਕੁਆਲਿਟੀਜ਼ ਨੇ।
ਹਰ ਇੱਕ ਸਿਟੀ ਦੀ ਆਪਣੀ ਕੁਆਲਿਟੀਜ਼ ਹੁੰਦੀਆਂ ਨਾ, ਉਹਦੀਆਂ ਅਲੱਗ ਨੇ, ਇਹਦੀਆਂ ਅਲੱਗ ਨੇ।
ਹਾਂਜੀ, ਅਲੱਗ ਨੇ, ਕਿਉਂਕਿ ਹੋਰ ਵੀ ਸਾਡੇ ਪਲਾਨਸ ਨੇ ਫਿਊਚਰ ਦੇ ਵਿੱਚ ਘੁੰਮਣ ਦੇ, ਹੋਰ ਕਿਤੇ ਜਾਣ ਦੇ, ਜਗ੍ਹਾ ਦੇਖਣ ਦੇ। ਮੇਬੀ ਗੋਲਡ ਕੋਸਟ ਵੀ ਅਸੀਂ ਜਲਦੀ ਜਾਵਾਂਗੇ। ਤੇ ਪਰ ਇੱਥੋਂ ਦਾ ਜਿਹੜਾ ਹੈਗਾ ਸਿਸਟਮ ਸਾਨੂੰ ਬੜਾ ਪਿਆਰਾ ਲੱਗਿਆ, ਬੜਾ ਮਜ਼ਾ ਆ ਰਿਹਾ ਹੈਗਾ। ਤੇ ਇੱਕੋ ਹੀ ਆ ਕਿ ਅਗਰ ਤੁਸੀਂ ਇਸ ਮੰਥ ਜਾ ਰਹੇ ਹੋ ਤਾਂ ਛਤਰੀ ਜ਼ਰੂਰ ਲੈ ਕੇ ਆਓ ਨਾਲ, ਅੰਬਰੇਲਾ। ਹਾਂਜੀ, ਉਹ ਫਤਿਹ ਸਾਡਾ ਲਿਟਲ ਵਨ ਪਿੱਛੇ ਰਹਿ ਗਿਆ ਤੇ ਉਹਦੀ ਕਰਦੇ ਆ ਵੇਟ।
ਉਹ ਸਾਡਾ ਲਿਟਲ ਕਿੱਥੇ ਰਹਿ ਗਿਆ?
ਉਹ ਆ ਰਿਹਾ, ਬਿਲਕੁਲ ਲਾਲ ਹੋਇਆ ਪਿਆ ਨਾਨੀ ਜੀ ਨਾਲ। ਚਲੋ ਆਜੋ ਆਜੋ। ਹਾਂਜੀ, ਉਹ ਰਹਿ ਗਏ ਅੱਗੇ, ਚਲੋ ਚੱਲੀਏ ਜੀ। ਉਹ ਦੇਖੋ ਗਾਇਜ਼, ਇੱਥੇ ਨਾ ਟ੍ਰੈਮਸ ਵੀ ਚੱਲਦੀਆਂ ਇਦਾਂ ਸਿਟੀ ਦੇ ਵਿੱਚ ਨਾ। ਇਹ ਸਾਰੀਆਂ ਮੇਰੇ ਖਿਆਲ 'ਚ ਜਿੱਦਾਂ ਰੋਡ ਦੇ ਸੜਕ ਦੇ ਉੱਪਰ ਹੀ ਚੱਲਦੀਆਂ ਨੇ, ਤਾਂ ਟ੍ਰੈਮਸ ਦੇ ਵਿੱਚ ਥੋੜਾ ਜਿਹਾ ਧਿਆਨ ਰੱਖਣਾ ਪੈਂਦਾ। ਤੇ ਆਹ ਦੇਖੋ ਇੱਧਰ ਤੁਰਦੇ ਤੁਰਦੇ ਫੇਰ ਇਹਦੇ ਨਾਲ ਨਾਲ ਵੀ ਆਪਾਂ ਵਾਕ ਕਰ ਸਕਦੇ ਹਾਂ। ਬ੍ਰਿਜ ਆ ਗਿਆ ਇੱਧਰ ਫੇਰ ਤੋਂ। ਥੋੜਾ ਦੂਰ ਹੋਰ ਆ, ਬਸ ਪਹੁੰਚਣ ਵਾਲੇ ਆ ਆਪਾਂ ਜਿੱਥੇ ਪਹੁੰਚਣਾ ਸੀਗਾ। ਤੇ ਕਿਉਂਕਿ ਭੁੱਖ ਬਹੁਤ ਲੱਗੀ ਆ, ਲਗਭਗ ਚਾਰ ਵੱਜ ਗਏ ਤੇ ਅੱਜ ਸਾਨੂੰ ਟਾਈਮ ਮਿਲਿਆ ਨਹੀਂ ਲੰਚ ਕਰਨ ਦਾ। ਤੇ ਹੁਣ ਇੱਥੋਂ ਆਪਾਂ ਰੋਡ ਪਾਸ ਕਰਕੇ ਫੇਰ ਚੱਲਦੇ ਆ ਅੱਗੇ ਨੂੰ। ਤੇ ਫਤਿਹ ਵੀ ਫੁੱਲ ਮਸਤੀ 'ਚ ਆ, ਫੁੱਲ ਮਸਤੀ 'ਚ। ਆ ਗਈਆਂ ਪਿੱਛੇ ਦੇਖੋ,
ਓ ਵਾਓ, ਬੈਕ ਟੂ ਬੈਕ ਨਾ।
ਹਾਂ ਉਹ ਦੇਖੋ ਟ੍ਰੈਮ ਕਿੰਨੀਆਂ ਨੇ ਨਾ।
ਹਮ
ਥੋੜੇ ਥੋੜੇ ਦੂਰ ਇਹਨਾਂ ਦਾ ਸਟੇਸ਼ਨ ਬਣਿਆ ਨਾ।
ਹਾਂ, ਹੈਲੋ, ਦੇਖੋ ਕਿੰਨੀਆਂ ਟ੍ਰਾਮਸ ਆ ਰਹੀਆਂ ਪਿੱਛੇ ਪਿੱਛੇ।
ਵਾਓ, ਇੱਕ ਹੋਰ ਆ ਗਈ, ਦੇਖੋ ਲਾਈਨ ਲੱਗ ਗਈ, ਦੇਖੋ ਉਹਨਾਂ ਦੀ ਨਾ।
ਹਾਂ,
ਅਸੀਂ ਜਾਣਾ ਇੱਧਰ ਨੂੰ।
ਆ ਦੇਖੋ ਅੱਗੋਂ ਕਿੰਨੀਆਂ ਆ ਰਹੀਆਂ ਜੱਤੂ।
ਸਹੀ ਗੱਲ ਆ, ਪਹਿਲਾਂ ਉਧਰੋਂ ਆ ਰਹੀਆਂ ਸੀਗੀਆਂ।
ਪਿੱਛੇ ਆ ਗਈ ਦੇਖੋ,
ਹਾਂ, ਉਹ ਲਾਈਨ ਲੱਗੀ ਹੋਈ ਹੈ ਨਾ ਉੱਥੇ ਉਹਨਾਂ ਦੀ, ਨਾਲ ਨਾਲ ਬੱਸਸ, ਕਾਰਾਂ।
ਇੱਕ ਉੱਪਰ ਆ ਰਹੀ ਹੈ, ਦੂਸਰੀ ਮੈਟਰੋ।
ਓ ਵਾਓ, ਟ੍ਰੈਫਿਕ ਤਾਂ ਇਹਨਾਂ ਨੇ ਲਗਾਈ ਪਈ ਆ।
ਆਜੋ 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 ਆਜੋ। ਓਏ, ਆ ਕਿਹੜਾ ਤੂੰ ਕੱਢ ਲਿਆ ਅੰਕਲ?
ਫੂਡ ਆ ਗਿਆ ਸਾਡਾ, ਚਾਟ ਪਾਪੜੀ ਤੇ ਵੈਜ ਬਿਰਿਆਨੀ, ਡਰਿੰਕਸ।
ਠੰਡਾ ਠੰਡਾ ਠੀਕ ਆ।
ਕਰਦੇ ਹੁਣ ਇੰਜੋਏ। ਇਹਨਾਂ ਦਾ ਲੱਗਦਾ ਜਿਵੇਂ ਛੰਨੇ ਹੁੰਦੇ ਆ ਨਾ।
ਹੂੰ
ਇਹ ਸਪੂਨਸ ਨਹੀਂ ਆਏ, ਸਪੂਨਸ।
ਆ ਨਾ ਇੱਕ ਐਕਸਟਰਾ ਕੱਢ ਦਿੰਨੇ ਆ, ਤੁਹਾਡੀ ਜ਼ਿਆਦੇ ਆ ਨਾ। ਆ ਕਿੰਨਾ ਉਹ ਆ ਠੰਡਾ ਠੰਡਾ ਜੱਤੂ
ਹਾਂ, ਨਾਈਸ।
To bear right to merge onto Westgate Freeway.
ਹੁਣ ਅਸੀਂ ਚੱਲੇ ਸੀਗੇ ਸਿਟੀ ਤੋਂ ਕ੍ਰੇਗੀਬਰਨ
ਘਰ ਵੱਲ ਨੂੰ।
Bear right, then take the first right towards Melbourne Airport.
ਤੇ ਛੋਟਾ ਜਿਹਾ ਇੱਥੇ ਇੱਕ ਮਾਲ ਜਿਹਾ ਬਣਿਆ ਨਾ, ਉਹਦੇ ਵਿੱਚ ਦੇਖਦੇ ਆ ਕੀ ਕੁਛ ਹੈਗਾ।
ਹਾਂ, ਪਰ ਬਾਈ ਦੇਖੋ ਕਿੰਨੀਆਂ ਅੱਛੀਆਂ ਵਾਈਬਸ ਆ ਰਹੀਆਂ ਸ਼ਾਮ ਨੂੰ।
ਹੂੰ
ਪਰ ਮੈਨੂੰ ਨਾ ਜਿੱਦਾਂ ਇੰਨੀ ਵੱਡੀ ਸਿਟੀ ਆ, ਮੈਨੂੰ ਡਰਾਈਵ ਕਰਨਾ ਅੱਛਾ ਲੱਗਿਆ ਇੱਥੇ। ਇੱਥੇ ਕੰਜਕਸ਼ਨ ਨਹੀਂ ਇੰਨਾ ਹੈਗਾ, ਟ੍ਰੈਫਿਕ ਬਹੁਤ ਆ ਦੇਖੋ, ਪਰ ਈਜ਼ੀ ਲੱਗ ਰਿਹਾ ਡਰਾਈਵ ਕਰਨਾ ਬਹੁਤ ਜ਼ਿਆਦਾ, ਕਿਉਂਕਿ ਆਪਣੇ ਆਕਲੈਂਡ ਨਾਲੋਂ, ਹਾਂਜੀ, ਬਹੁਤ ਜ਼ਿਆਦਾ ਈਜ਼ੀ ਲੱਗ ਰਿਹਾ ਹੈਗਾ ਇੱਥੇ।
ਹਾਂ, ਆਕਲੈਂਡ ਨਾਲੋਂ ਹੁਣ ਦਾ ਪੂਰਾ ਟ੍ਰੈਫਿਕ ਹੈ ਨਾ।
Melbourne Airport and forty-three.
ਹਾਂਜੀ
Nice nice.
ਹਾਂਜੀ, ਇਹ ਸੀ ਸਾਡਾ melbourne city ਦਾ ਅੱਜ ਦਾ ਪਿਆਰਾ ਜਿਹਾ ਟੂਰ। I hope ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਮਜ਼ਾ ਆਇਆ ਹੋਵੇਗਾ। ਤਾਂ ਜੁੜੇ ਰਹੋ, ਅੱਗੇ ਹਜੇ ਬਹੁਤ ਕੁਛ ਆ ਕਰਨ ਦੇ ਲਈ। ਅਗਲੇ ਬਲੌਗ ਜਿਹੜੇ ਨੇਗੇ ਉਹ ਵੀ ਅਸੀਂ ਜਲਦੀ ਅਪਲੋਡ ਕਰਾਂਗੇ, ਤੇ ਤਦ ਤੱਕ ਆਪਣਾ ਆਪਣਿਆਂ ਦਾ ਖਿਆਲ ਰੱਖੋ। ਮਿਲਾਂਗੇ ਤੁਹਾਨੂੰ ਅੱਛੇ ਜਿਹੇ ਬਲੌਗ ਦੇ ਵਿੱਚ ਨੈਕਸਟ ਟਾਈਮ। ਤਦ ਤੱਕ ਸਤਿ ਸ੍ਰੀ ਅਕਾਲ।